ਰਾਮਲੀਲਾ ਦੁਸ਼ਹਿਰਾ ਕਮੇਟੀ ਬੜਾ ਪਿੰਡ ਵੱਲੋਂ ਦੁਸ਼ਹਿਰੇ ਦੇ ਸਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਹਰਫੂਲ ਸੂਦ ਨੇ ਦੱਸਿਆ, ਪਹਿਲੇ ਨਵਰਾਤਰੇ ਮੌਕੇ ਸ਼੍ਰੀ ਰਮਾਇਣ ਜੀ ਦੇ ਪਾਠ ਆਰੰਭ ਕੀਤੇ ਗਏ। ਨੌਮੀ ਵਾਲੇ ਦਿਨ ਜਿਨ੍ਹਾਂ ਦੇ ਭੋਗ ਪਾਏ ਜਾਣਗੇ। ਬਾਰਾਂ ਅਕਤੂਬਰ ਨੂੰ ਦੁਸ਼ਹਿਰਾ ਗਰਾਊਂਡ 'ਚ ਦੁਸ਼ਹਿਰਾ ਮਨਾਇਆ ਜਾਵੇਗਾ। ਉਹਨਾਂ ਦੱਸਿਆ ਕਿ ਅੱਜ ਦੀ ਸ਼ੋਭਾ ਯਾਤਰਾ ਦੇ ਮੁੱਖ ਮਹਿਮਾਨ ਜਸਵੀਰ ਸਿੰਘ ਸਹੋਤਾ ਯੂਕੇ ਤੋਂ ਪਰਿਵਾਰ ਸਮੇਤ ਪਹੁੰਚੇ। ਇਸ ਸ਼ੋਭਾ ਯਾਤਰਾ ਵਿੱਚ ਸ਼੍ਰੀ ਰਾਮ ਚੰਦਰ ਜੀ, ਲਕਸ਼ਮਣ ਜੀ, ਮਾਤਾ ਸੀਤਾ ਜੀ ਦੀ ਸੁੰਦਰ ਝਾਕੀ, ਰਾਵਣ, ਕੁੰਭਕਰਨ, ਮੇਘਨਾਥ ਅਤੇ ਵਾਨਰ ਸੈਨਾ ਵੇਖਣ ਯੋਗ ਸੀ। ਇਹ ਸ਼ੋਭਾ ਯਾਤਰਾ ਪੂਰੇ ਪਿੰਡ ਦੀ ਪਰਿਕਰਮਾ ਕਰਨ ਤੋਂ ਬਾਅਦ ਗੀਤਾ ਭਵਨ ਵਿਖੇ ਸੰਪੰਨ ਹੋਈ। ਇਸ ਮੌਕੇ ਦੁਸ਼ਹਿਰਾ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ, ਸਹਿਯੋਗੀਆਂ ਨੂੰ ਸਰੋਪਾਊ ਦੇ ਕੇ ਸਨਮਾਨਿਤ ਕੀਤਾ ਗਿਆ। ਬਾਰਾਂ ਅਕਤੂਬਰ ਨੂੰ ਦੁਸ਼ਹਿਰੇ ਦਾ ਸਿੱਧਾ ਪ੍ਰਸਾਰਣ Goraya Live ਤੇ ਵਿਖਾਇਆ ਜਾਵੇਗਾ।
ਅੱਜ ਬੜੇ ਪਿੰਡ ਵਿਖੇ ਦੁਸ਼ਹਿਰੇ ਦੇ ਸਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਜੋ ਕਿ ਗੀਤਾ ਭਵਨ ਰਾਮ ਬਾਜ਼ਾਰ ਤੋਂ ਸ਼ੁਰੂ ਹੋ ਕੇ ਬੜੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਮੋੜੇ ਤੇ ਗੀਤਾ ਭਵਨ ਵਿਖੇ ਹੀ ਸੰਪੰਨ ਹੋਵੇਗੀ। ਉਸ ਤੋਂ ਬਾਅਦ ਦੁਸਹਿਰੇ ਗਰਾਊਂਡ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਇਸ ਸਾਲ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਬਣਾਏ ਜਾ ਰਹੇ ਨੇ, ਜੋ ਕਿ ਬਾਰਾਂ ਤਰੀਕ ਦੁਸਹਿਰਾ ਗਰਾਊਂਡ ਦੇ ਵਿਖੇ ਵਿਖੇ ਤੁਹਾਨੂੰ ਦੇਖਣ ਦੇਖਣ ਯੋਗ ਹੋਣਗੇ। ਅੱਜ ਦੇ ਸ਼ੋਭਾ ਯਾਤਰਾ ਦੇ ਸਾਡੇ ਮੁੱਖ ਮਹਿਮਾਨ ਜਸਵੀਰ ਸਿੰਘ ਜੀ ਸੋਢੀ, ਜੋ ਵਿਸ਼ੇਸ਼ ਤੌਰ ਤੇ ਆਪਣੇ ਪਰਿਵਾਰ ਦੇ ਨਾਲ ਬੜੇ ਪਿੰਡ ਪਹੁੰਚੇ ਨੇ, ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਤੇ ਆ ਇਸ ਸਾਲ ਦੁਸਹਿਰਾ ਦੇ ਦੁਸਹਿਰੇ ਵਿੱਚ ਦੁਸਹਿਰੇ ਦੇ ਮੁੱਖ ਮਹਿਮਾਨ ਸਾਡੇ ਗੁਰਲਾਲ ਸਿੰਘ ਜੀ ਲਾਡਾ ਜੀ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਮੁੱਖ ਮਹਿਮਾਨ ਬਣ ਕੇ। ਤੋਂ ਸਾਰੇ ਮੈਨੂੰ ਭਰਾਵਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਇਵਨ ਇਲਾਕੇ ਨੂੰ ਇਹ ਬੇਨਤੀ ਕਰਦੇ ਹਾਂ ਕਿ ਬਾਰਾਂ ਤਰੀਕ ਨੂੰ ਦੁਸਹਿਰਾ ਗਰਾਊਂਡ ਵਿਖੇ ਪਹੁੰਚ ਕੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਪ੍ਰਾਪਤ ਕਰੋ ਤੇ ਮਹਾ ਉਤਸਵ ਦੇ ਰੌਣਕ ਨੂੰ ਵਧਾਓ। ਜੈ ਸ਼੍ਰੀ ਰਾਮ। ਅੱਜ ਦੁਸਹਿਰੇ ਦੇ ਸਬੰਧ ਦੇ ਵਿੱਚ ਬੜੇ ਪਿੰਡ ਵਿਖੇ ਸ਼ੋਭਾ ਯਾਤਰਾ ਕੱਢੀ ਗਈ। ਇਸ ਤੋਂ ਪਹਿਲਾਂ ਪਹਿਲੇ ਨਰਾਤੇ ਅਸੀਂ ਸ਼੍ਰੀ ਰਮਾਇਣ ਜੀ ਦੇ ਪਾਠ ਆਰੰਭ ਕੀਤੇ, ਜਿਹੜੇ ਕਿ ਨੌ ਨੌਵੇਂ ਨਰਾਤੇ ਉਹਦੇ ਭੋਗ ਪਾਏ ਜਾਣਗੇ। ਇਹ ਅੱਜ ਦੀ ਸ਼ੋਭਾ ਯਾਤਰਾ ਦੇ ਉਪਰੰਤ ਬਾਰਾਂ ਤਰੀਕ ਦਿਨ ਸ਼ਨੀਵਾਰ ਦੁਸਹਿਰਾ ਗਰਾਊਂਡ ਵਿਖੇ ਬਹੁਤ ਹੀ ਵਿਸ਼ਾਲ ਦੁਸਹਿਰਾ ਮਹਾਉਤਸਵ ਮਨਾਇਆ ਜਾ ਰਿਹਾ, ਜਿਹਦੇ ਵਿੱਚ ਬਹੁਤ ਹੀ ਸੁੰਦਰ ਝਾਕੀਆਂ ਵੱਖ-ਵੱਖ ਧਾਰਮਿਕ ਕਮੇਟੀਆਂ ਵੱਲੋਂ, ਸਪੋਰਟਸ ਕਲੱਬਾਂ ਵੱਲੋਂ ਤਿਆਰ ਕੀਤੀਆਂ ਜਾ ਰਹੀਆਂ ਨੇ। ਦੁਸਹਿਰਾ ਕਮੇਟੀ ਵੱਲੋਂ ਵੀ ਮੈਂਬਰਾਂ ਨੇ ਆਪਣੀ ਮਿਹਨਤ ਨਾਲ ਦੋ ਝਾਕੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਜੋ ਦੇਖਣ ਯੋਗ ਹੋਣਗੀਆਂ। ਸੇ ਇਸ ਦੁਸਹਿਰੇ ਦੇ ਮੁੱਖ ਮਹਿਮਾਨ ਲਾਡਾ ਭਾਜੀ ਵਿਸ਼ੇਸ਼ ਤੌਰ ਤੇ ਕੈਨੇਡਾ ਤੋਂ ਆ ਰਹੇ ਨੇ। ਉਹਨਾਂ ਦੇ ਨਾਲ ਹੋਰ ਵੀ ਐਨ ਆਰ I ਵੀਰ ਇੱਥੇ ਪਹੁੰਚ ਰਹੇ ਨੇ। ਅੱਜ ਦੀ ਸ਼ੋਭਾ ਯਾਤਰਾ ਦੇ ਮੁੱਖ ਮਹਿਮਾਨ ਸਾਡੇ ਜਸਵੀਰ ਭਾਜੀ ਸੋਢੀ ਭਾਜੀ ਆਪਣੇ ਪਰਿਵਾਰ ਦੇ ਨਾਲ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਅੱਜ ਇਹ ਸ਼ੋਭਾ ਯਾਤਰਾ ਦੀ ਅਗਵਾਈ ਕੀਤੀ। ਸੋ ਮੈਂ ਸਾਰੇ ਨਗਰ ਵਾਸੀਆਂ ਨੂੰ, ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ ਦੁਸਹਿਰਾ ਕਮੇਟੀ ਵੱਲੋਂ ਕਿ ਅੱਜ ਦੀ ਸ਼ੋਭਾ ਯਾਤਰਾ ਵਿੱਚ ਵੀ ਹੁੰਮ ਹੁਮਾ ਕੇ ਪਹੁੰਚੋ, ਪ੍ਰਭੂ ਰਾਮ ਦੇ ਆਸ਼ੀਰਵਾਦ ਪ੍ਰਾਪਤ ਕਰੋ। ਬਾਰਾਂ ਤਰੀਕ ਦਿਨ ਸ਼ਨੀਵਾਰ ਦੋ ਵਜੇ, ਵੈਸੇ ਤਾਂ ਅਸੀਂ ਦਸ ਤਰੀਕ ਨੂੰ ਪੁਤਲੇ ਖੜੇ ਕਰ ਦੇਣੇ ਆ, ਮੇਲਾ ਤੇ ਦਸ ਤਰੀਕ ਨੂੰ ਸ਼ੁਰੂ ਹੋ ਜਾਣਾ, ਪਰ ਭਰ ਮੇਲਾ ਬਾਰਾਂ ਤਰੀਕ ਨੂੰ ਸ਼ਨੀਵਾਰ ਦੋ ਵਜੇ ਤੋਂ ਸ਼ੁਰੂਆਤ ਆ। ਸੋ ਸਾਰੇ ਨਗਰ ਨਿਵਾਸੀ ਇਲਾਕੇ ਨੂੰ ਬੇਨਤੀ ਕਰਦੇ ਆ ਕਿ ਹੁੰਮ ਹੁਮਾ ਕੇ ਉਹ ਮਹਾ ਉਤਸਵ ਦੇ ਰੌਣਕ ਵਧਾਓ ਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।